ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਸ਼ਿਮਲਾ ਮਿਰਚ ਬਣਾਵਾਂਗੇ ਭਰ ਕੇ। ਤੇ ਇੱਥੇ ਅਸੀਂ ਸ਼ਿਮਲਾ ਮਿਰਚ ਲਈ ਸੀ, ਸ਼ਿਮਲਾ ਮਿਰਚ ਨੂੰ ਅਸੀਂ ਧੋ ਲਿਆ ਸੀ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਸ਼ਿਮਲਾ ਮਿਰਚ ਦੀ ਕਟਿੰਗ ਕਰ ਦੇਵਾਂਗੇ। ਤੇ ਇੱਕ ਸ਼ਿਮਲਾ ਮਿਰਚ ਦੇ ਮੈਂ ਤਿੰਨ ਹਿੱਸੇ ਕਰਕੇ ਕੱਟਾਂਗੀ ਆਪਾਂ। ਇਸ ਤਰੀਕੇ ਨਾਲ ਅਸੀਂ ਸ਼ਿਮਲਾ ਮਿਰਚ ਕੱਟ ਲਵਾਂਗੇ। ਤੇ ਜਿਹੜੇ ਸ਼ਿਮਲਾ ਮਿਰਚ ਦੇ ਬੀਜ ਆ, ਇਹਨਾਂ ਨੂੰ ਅਸੀਂ ਬੀਜਾਂ ਨੂੰ ਵੀ ਕੱਢ ਦੇਵਾਂਗੇ ਕੱਟ ਕੇ। ਸ਼ਿਮਲਾ ਮਿਰਚ ਨੂੰ ਅਸੀਂ ਇਸ ਤਰ੍ਹਾਂ ਕੱਟ ਲਿਆ ਸੀ। ਇੱਥੇ ਲਏ ਸੀ ਅਸੀਂ ਆਲੂ, ਆਲੂਆਂ ਨੂੰ ਅਸੀਂ ਉਬਾਲ ਲਿਆ ਸੀ ਤੇ ਹੁਣ ਆਲੂ ਅਸੀਂ ਛਿੱਲ ਲਵਾਂਗੇ। ਇੰਡਕਸ਼ਨ ਉੱਪਰ ਅਸੀਂ ਪੈਨ ਰੱਖ ਲਿਆ ਸੀ, ਇਹਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ ਤੇ ਤੇਲ ਨੂੰ ਅਸੀਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਸੀ, ਇੱਕ ਚਮਚਾ ਅਸੀਂ ਜੀਰੇ ਦਾ ਪਾ ਦੇਵਾਂਗੇ। ਜੀਰੇ ਨੂੰ ਤੜਕ ਲਵਾਂਗੇ ਤੇ ਨਾਲ ਹੀ ਅਸੀਂ ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਜੀਰਾ ਤੜਕਿਆ ਗਿਆ। ਇੱਥੇ ਲਿਆ ਸੀ ਆਪਾਂ ਹਰੀਆਂ ਮਿਰਚਾਂ, ਅਦਰਕ ਤੇ ਲਸਣ, ਇਹਨਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ। ਜੀਰੇ ਦੇ ਵਿੱਚ ਅਸੀਂ ਪਾ ਦੇਵਾਂਗੇ ਤੇ ਹੁਣ ਇਹਨਾਂ ਨੂੰ ਅਸੀਂ 2-3 ਮਿੰਟ ਵਾਸਤੇ ਭੁੰਨ ਲਵਾਂਗੇ। ਇੱਕ ਚਮਚਾ ਅਸੀਂ ਨਮਕ ਪਾ ਦੇਵਾਂਗੇ। ਅੱਧਾ ਚਮਚ ਪਾਵਾਂਗੇ ਲਾਲ ਮਿਰਚ ਪਾਊਡਰ। ਅੱਧਾ ਚਮਚਾ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ। ਅੱਧਾ ਚਮਚਾ ਪਾ ਦੇਵਾਂਗੇ ਹਲਦੀ ਪਾਊਡਰ। ਇੱਕ ਚਮਚਾ ਪਾਵਾਂਗੇ ਆਮਚੂਰ ਦਾ ਪਾਊਡਰ ਤੇ ਮਸਾਲੇ ਮਿਕਸ ਕਰ ਦੇਵਾਂਗੇ। ਮਸਾਲਿਆਂ ਦੇ ਵਿੱਚ ਅਸੀਂ 2 ਕੁ ਚਮਚੇ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਮਸਾਲਿਆਂ ਨੂੰ ਅਸੀਂ ਹੁਣ 2-3 ਮਿੰਟ ਵਾਸਤੇ ਪਕਾ ਲਵਾਂਗੇ, ਜਿਹੜੇ ਹਲਦੀ ਪੱਕ ਜੇਗੀ। ਇੱਥੇ ਕਸਤੂਰੀ ਮੇਥੀ ਪਾ ਦੇਵਾਂਗੇ। ਤੇ ਹੁਣ ਅਸੀਂ ਨਾਲ ਹੀ ਆਲੂਆਂ ਨੂੰ ਪਾ ਦੇਵਾਂਗੇ।
ਆਲੂ ਪਾ ਕੇ ਮਸਾਲੇ ਦੇ ਵਿੱਚ ਮਿਕਸ ਕਰ ਦਿੱਤੇ ਅਸੀਂ ਆਲੂ। ਆਲੂਆਂ ਨੂੰ ਹੁਣ ਅਸੀਂ 2 ਮਿੰਟ ਵਾਸਤੇ ਪਕਾ ਲਾਂਗੇ। ਮਸਾਲੇ ਨੂੰ ਅਸੀਂ ਪਕਾ ਲਿਆ ਸੀ ਤੇ ਮਸਾਲਾ ਬਣ ਕੇ ਤਿਆਰ ਹੈ ਤੇ ਹੁਣ ਅਸੀਂ ਸ਼ਿਮਲਾ ਮਿਰਚ ਵਿੱਚ ਇਹਨੂੰ ਭਰ ਦੇਵਾਂਗੇ ਠੰਡਾ ਕਰਕੇ। ਸ਼ਿਮਲਾ ਮਿਰਚ ਦੇ ਵਿੱਚ ਹੁਣ ਅਸੀਂ ਮਸਾਲੇ ਨੂੰ ਭਰ ਦੇਵਾਂਗੇ। ਸ਼ਿਮਲਾ ਮਿਰਚ ਨੂੰ ਅਸੀਂ ਭਰ ਭਰ ਕੇ ਮਸਾਲੇ ਦੇ ਨਾਲ ਭਰਾਂਗੇ, ਆਲੂਆਂ ਦੇ ਨਾਲ। ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਅਸੀਂ ਇਹਨੂੰ ਚੰਗੀ ਤਰ੍ਹਾਂ ਦਬਾ ਦੇਵਾਂਗੇ, ਜਿਹੜੇ ਆਲੂ ਸ਼ਿਮਲਾ ਮਿਰਚ ਵਿੱਚੋਂ ਨਿਕਲਣ ਨਾ। ਇੱਥੇ ਸਾਰੀਆਂ ਮਿਰਚਾਂ ਭਰ ਕੇ ਮੈਂ ਤਿਆਰ ਕਰ ਲਈਆਂ ਸੀ ਤੇ ਮਿਰਚਾਂ ਨੂੰ ਅਸੀਂ ਹੁਣ ਤੇਲ ਦੇ ਵਿੱਚ ਇਹਨੂੰ ਤਲ ਲਵਾਂਗੇ। ਤੇਲ ਨੂੰ ਅਸੀਂ ਗਰਮ ਕਰ ਲਿਆ ਸੀ ਤੇ ਹੁਣ ਇਹਦੇ ਵਿੱਚ ਆਪਾਂ ਸ਼ਿਮਲਾ ਮਿਰਚ ਰੱਖਦੇ ਜਾਵਾਂਗੇ। ਮਿਰਚਾਂ ਨੂੰ ਮੈਂ ਪੈਨ ਦੇ ਵਿੱਚ ਪਾ ਦਿੱਤਾ ਸੀ ਤੇ ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਹਾਈ ਫਲੇਮ ਤੇ ਨਹੀਂ ਅਸੀਂ ਇਹਨਾਂ ਨੂੰ ਪਕਾਵਾਂਗੇ, ਲੋ ਫਲੇਮ ਤੇ ਪੱਕਣ ਦੇਵਾਂਗੇ। 5 ਕੁ ਮਿੰਟ ਹੋ ਗਏ ਸੀ ਮੈਨੂੰ ਮਿਰਚਾਂ ਇਸ ਤਰ੍ਹਾਂ ਪਕਾਉਂਦਿਆਂ ਤੇ ਹੁਣ ਅਸੀਂ ਇਹਨਾਂ ਨੂੰ ਪਲਟ ਦੇਵਾਂਗੇ। ਆਹ ਵਾਲੀ ਸਾਈਡ ਪੱਕ ਗਈ ਸੀ, ਹੁਣ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਅਸੀਂ ਫੋਰਕ ਦੇ ਨਾਲ ਇਹਨੂੰ ਪਲਟਾਂਗੇ, ਫਿਰ ਬਹੁਤ ਵਧੀਆ ਇਹ ਪਲਟੀਆਂ ਜਾਣਗੀਆਂ। ਹੁਣ ਫਿਰ ਅਸੀਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਭਰਵੀਂ ਸ਼ਿਮਲਾ ਮਿਰਚ ਬਣ ਕੇ ਤਿਆਰ ਹੈ ਤੇ ਸ਼ਿਮਲਾ ਮਿਰਚ ਤੁਸੀਂ ਦੇਖ ਸਕਦੇ, ਬਹੁਤ ਵਧੀਆ ਸ਼ਿਮਲਾ ਮਿਰਚ ਬਣ ਗਈ ਹੈ। ਤੇ ਸ਼ਿਮਲਾ ਮਿਰਚ ਨੂੰ ਹੁਣ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਹਾਂਜੀ, ਅਸੀਂ ਪਲੇਟ ਵਿੱਚ ਰੱਖਦੇ ਜਾਵਾਂਗੇ।
ਜੇ ਤੁਹਾਨੂੰ ਭਰਵੀਂ ਸ਼ਿਮਲਾ ਮਿਰਚ ਦੀ Recipe ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਵੀ ਤੇ ਬੈਲ ਦਾ ਬਟਨ ਜ਼ਰੂਰ ਤੁਸੀਂ ਦਬਾਉਣਾ ਨਾ ਭੁੱਲਿਆ ਕਰੋ ਵੀ ਤੇ ਕਮੈਂਟਾਂ 'ਚ ਜ਼ਰੂਰ ਤੁਸੀਂ ਦੱਸਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।